ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਵੇਂ ਆਪਾਂ ਅੱਜ ਮੋਟਰ ਕੱਢੀ ਦੀ ਦੱਸਦੀ, ਇਹਦੇ ਵਿੱਚ ਤੁਹਾਨੂੰ ਦੱਸਦਾ ਹੈ ਵੀ ਇਹਦੇ ਵਿੱਚ ਤਾਰ ਕਿਹੜੀ ਪਾਉਣੀ ਚਾਹੀਦੀ ਆ ਆਪਾਂ ਨੂੰ, ਠੀਕ ਹੈ, ਵੀ ਡਿਲੀਵਰੀ ਆ ਜਿਹੜੀ ਇਹ ਸਸਤੀ ਕਰਕੇ ਗਲ ਗਈ ਸਾਰੀ ਉਹ। ਤੇ ਨੰਬਰ 2 ਤੇ ਇਹਨੂੰ ਜਿਹੜੀ ਕਾਲਸ ਜੰਮਦੀ ਆ, ਇਹਦੇ ਵਾਸਤੇ ਆਪਾਂ ਨੂੰ ਇਹਦੇ ਵਾਸਤੇ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ, ਉਹ ਸਾਰੀ ਆਪਾਂ ਗੱਲਬਾਤ ਕਰਾਂਗੇ ਵੀਡੀਓ ਦੇ ਵਿੱਚ। ਨੰਬਰ 1 ਤੇ ਪਹਿਲਾਂ ਤਾਂ ਇਹ ਆ ਵੀ ਇਹ ਜਿਹੜੀ ਕਾਲਸ ਜੰਮਦੀ ਆ, ਇਹਦੇ ਵਿੱਚ ਹੁਣ ਖਾਫੀ ਕਾਲਸ ਜੰਮੀ ਵੀ ਦੀ ਆ, ਪਾਣੀ ਤੁਸੀਂ ਅੰਦਾਜ਼ ਲਾਦੇ ਸੀ ਧੋਤੀ ਇਹ, ਠੀਕ ਹੈ, ਇੰਨੀ ਇੰਨੀ ਚੱਕ ਇਹਦੇ ਉੱਪਰ ਜੰਮੀ ਵੀ ਦੀ, ਜਦ ਇੰਨੀ ਇੰਨੀ ਚਿੱਕ ਮੋਟਰ ਦੇ ਉੱਪਰ ਜੰਮੂਗੀ, ਇਹਦੇ ਉੱਪਰ, ਠੀਕ ਹੈ, ਪੱਖੇ ਦੇ ਉੱਪਰ ਜੰਮੂਗੀ, ਤਾਂ ਉਹ ਥੱਲੇ ਬੋਰ ਤੇ ਕਿਉਂ ਨਹੀਂ ਜੰਮੂਗੀ ਜਾਲੀ ਤੇ, ਠੀਕ ਹੈ ਨਾ। ਇਹਦੇ ਵਾਸਤੇ ਆਪਾਂ ਨੂੰ ਕੀ ਕਰਨਾ ਚਾਹੀਦਾ? ਜਿਹੜਾ ਉੱਪਰ ਫਲੈਕਸ ਬਾਲ ਲੱਗਿਆ ਹੁੰਦਾ, ਆਪਾਂ ਜਾਦੂ ਬਾਲ ਕਹਿ ਦਿੰਦੇ ਆ ਹਨਾ, ਜਾਂ ਟਿੱਕੀ ਕਹਿ ਦਿੰਦੇ ਆ, ਜੋ ਵੀ ਆਪਾਂ ਕਹਿੰਦੇ ਆ, ਉੱਪਰ ਫਲੈਕਸ ਬਾਲ ਜਾਂ ਲਾਉਂਦੇ ਆ ਪਾਣੀ ਥੱਲੇ ਇੱਕੋ ਲਖਤ ਵੱਜਣ ਤੇ, ਠੀਕ ਹੈ ਨਾ, ਤਾਂ ਉਹ ਲਾਉਣਾ ਨਹੀਂ ਚਾਹੀਦਾ ਜ਼ਿਆਦਾਤਰ ਜਿਨ੍ਹਾਂ ਦੇ ਕਾਲਸ ਆਉਂਦੀ ਆ ਜ਼ਿਆਦਾਤਰ ਉਹ ਬੋਰਾਂ ਦੇ। ਕਈਆਂ ਦੇ ਆਪਾਂ ਜਾਂ ਮੋਟਰ ਕੱਢਦੇ ਆ ਤਾਂ ਜਰ ਨਿਕਲਦੀ ਆ, ਜਿੱਥੇ ਜਰ ਨਿਕਲਦੀ ਆ ਉੱਥੇ ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ, ਠੀਕ ਹੈ ਨਾ। ਉਹ ਕਈ ਵਾਰ ਕੀ ਹੁੰਦਾ, ਕੋਈ ਪੈਪ ਲਾਉਂਦਾ ਹੁੰਦਾ ਹੈ ਨਾ, ਉਹ ਤਾਂ ਚੱਲ ਮਜਬੂਰੀ ਹੁੰਦੀ ਆ, ਜ਼ਿਆਦਾਤਰ ਨਹੀਂ ਉਹ ਫਲੈਕਸ ਬਾਲ ਲਾਉਣਾ ਨਹੀਂ ਚਾਹੀਦਾ। ਤਾਂ ਉਹਦੇ ਨਾਲ ਕੀ ਹੁੰਦਾ, ਜਦ ਆਪਾਂ ਮੋਟਰ ਬੰਦ ਕਰਦੇ ਆ ਤਾਂ ਪਾਣੀ ਆ ਜਿਹੜਾ ਥੱਲੇ ਜ਼ੋਰ ਨਾਲ ਵੱਜਦਾ, ਜਾਂ ਜ਼ੋਰ ਨਾਲ ਵੱਜੂਗਾ ਤਾਂ ਜਾਲੀ ਫਿਰ ਉਹ ਸਾਫ਼ ਰਹਿੰਦੀ ਆ ਆਪਣੀ, ਠੀਕ ਹੈ ਨਾ। ਜਦੋਂ ਆਪਾਂ ਜਾਦੂ ਬਾਲ ਜਾਂ ਉੱਪਰ ਲਾ ਦਿੰਦੇ ਆ ਤਾਂ ਪਾਣੀ ਮੋਟਰ ਦੇ ਪਾਈਪ ਦੇ ਵਿੱਚ ਖੜਾ ਹੀ ਰਹਿੰਦਾ ਉੱਪਣੇ, ਤਾਂ ਉਹਦੇ ਨਾਲ ਕੀ ਹੁੰਦਾ ਫਿਰ ਥੱਲੇ ਬੋਰ ਜਿਹੜਾ ਸਾਫ਼ ਨਹੀਂ ਹੁੰਦਾ। ਨੰਬਰ 2 ਤੇ ਜਿਹੜੀ ਆਪਾਂ ਤਾਰ ਪਾਉਣੀ ਆ ਮੋਟਰ ਨੂੰ, ਜਿਵੇਂ ਹੁਣ 10 ਦੀ ਮੋਟਰ ਆਇਆ ਨਾ, ਇਹਨੂੰ 6 mm ਦੀ ਤਾਰ ਪਈ ਵੀ ਆ, ਠੀਕ ਆ, ਬੈਂਟੈਕਸ ਦੀ ਤਾਰ ਪਈ ਵੀ ਆ, ਠੀਕ ਆ, 6 mm ਦੀ। ਤਾਂ ਬੈਂਟੈਕਸ ਦੀ ਹੁਣ ਕੋਈ IS ਨਹੀਂ ਹੈਗੀ, ਤਾਂ ਬੈਂਟੈਕਸ ਆ ਜਿਹੜੀ ਇਹ ਸਟਾਰਟਰ ਬਣਾਉਂਦੀ ਆ, ਠੀਕ ਆ। ਤਾਰ ਦਾ ਮੈਨੂੰ ਪਤਾ ਨਹੀਂ ਬਣਾਉਂਦੀ ਆ ਜਾਂ ਨਹੀਂ ਬਣਾਉਂਦੀ, ਕਿਉਂਕਿ ਜੇ ਬਣਾਉਂਦੀ ਹੁੰਦੀ ਤਾਂ ਇਹਦੇ ਪਰ IS ਮਾਰਕਾ ਜ਼ਰੂਰ ਹੁੰਦਾ। ਤਾਂ ਹੁਣ 6 ਦਾ ਮਾਰਕਾ ਲੱਗਿਆ ਵਾ, ਜੇ 6 ਦਾ ਮਾਰਕਾ ਤਾਂ 4 mm ਤਾਰ ਇਹ ਪੂਰੀ ਹੋਊਗੀ, ਤਾਂ 10 ਦੀ ਮੋਟਰ ਵਾਸਤੇ ਬਹੁਤ ਵਧੀਆ। ਨੰਬਰ 2 ਤੇ ਸਾਡੇ ਨਾਲ ਕੇਸ ਹੋਇਆ ਪਿੰਡ ਮਹਿਦੂਦਾਂ ਦੇ ਵਿੱਚ, ਮੋਟਰ ਆਪਣੀ ਨਾਲ ਗਲ ਗਈ ਸੀ, ਨਾਲ ਗਲ ਕੇ 40 ਫੁੱਟ ਡਿਲੀਵਰੀ ਹੈਗੀ ਸੀ, ਬਾਕੀ ਮੋਟਰ ਥੱਲੇ ਲਮਕ ਗਈ, ਤਾਰ ਦੇ ਸਹਾਰੇ ਹੀ ਖੜੀ ਰਹੀ ਆ। ਤਾਂ ਉੱਥੇ ਵੀ 6 ਦੀ ਤਾਰ ਪਈ ਹੁੰਦੀ ਆ, 6 ਦੀ ਤਾਰ ਆਪਾਂ ਤਾਰ ਪਾਉਂਦੇ ਆ ਤਾਂ ਵਧੀਆ ਤਾਰ ਹੁੰਦੀ ਆ ਜਿਹੜੀ, ਤਾਂਬਾ ਵੀ ਸੋਹਣਾ ਹੁੰਦਾ, PVC ਵੀ ਮਜ਼ਬੂਤ ਹੁੰਦੀ ਆ, ਤਾਂ ਤਾਰ ਦੇ ਸਹਾਰੇ ਮੋਟਰ ਖੜੀ ਰਹਿੰਦੀ ਆ। 90.5 ਫੁੱਟ ਤੇ ਮੋਟਰ ਪੈਂਦੀ ਆ। ਡੂੰਘੀਆਂ ਮੋਟਰ ਦਾ ਆਪਾਂ ਕਹਿ ਨਹੀਂ ਕਰ ਸਕਦੇ ਕੁਛ, ਵਜਨ ਹੋ ਜਾਂਦਾ ਜਿਵੇਂ ਹਨਾ। ਹੁਣ ਦੇਖੋ ਵੀ 40 ਫੁੱਟ ਡਿਲੀਵਰੀ, 50 ਫੁੱਟ ਡਿਲੀਵਰੀ ਦੀ ਮੋਟਰ ਦਾ ਵਜਨ ਤਾਂ ਮੋਟਰ ਤਾਰ ਦੇ ਸਹਾਰੇ ਹੀ ਅਸੀਂ ਨੇ ਕੱਢੀ ਆ। ਉਦੋਂ ਵੀਡੀਓ ਬਣਾਉਂਦਾ ਸਾਡੇ ਕੋਲ ਟਾਈਮ ਲੱਗਿਆ, ਸਾਨੂੰ ਐ ਤਾਂ ਵੀ ਕਿ ਤਾਰ ਟੁੱਟ ਨਾ ਜਾਵੇ, ਦਮਾਂ ਦਮ ਬਾਹਰ ਕੱਢ ਲਈਏ, ਠੀਕ ਹੈ ਨਾ। ਨੰਬਰ 3 ਤੇ ਹੁਣ ਨਾਲ ਜਿਹੜੀ ਆਪਾਂ ਸਸਤੀ ਦੇਖ ਲੈਂਦੇ ਆ, ਇਹਦੇ ਵਿੱਚ ਜਿਹੜੀ ਆਪਾਂ ਲੋਹੇ ਦੀਆਂ ਨਾਲਾਂ ਚੱਲਦੀਆਂ ਸਾਡੇ ਕੰਨੀ, ਠੀਕ ਹੈ ਨਾ, ਕਈ ਵਾਰ ਪਲਾਸਟਿਕ ਦੀ ਵੀ ਚੱਲਦੀ ਜਿੱਥੇ ਡੂੰਘੀਆਂ। ਸਾਡੇ 80 ਫੁੱਟ ਤੇ ਮੋਟਰ ਪਈ ਵੀ ਤੀ ਇਹ, 80 ਫੁੱਟ, 90 ਫੁੱਟ, 100 ਫੁੱਟ ਹੱਦ ਤੇ ਮੋਟਰ ਚੱਲਦੀ ਆ ਸਾਡੇ ਕੰਨੀ, ਠੀਕ ਹੈ ਨਾ। ਇਹਦੇ ਵਿੱਚ ਸਾਡੇ ਕੰਨੀ ਪੈਂਦੀਆਂ ਲੋਹੇ ਦੀਆਂ ਨਾਲਾਂ, ਕਿਉਂਕਿ ਸਾਡੇ ਖਾਰੇ ਪਾਣੀ ਨਹੀਂ ਹੈਗੇ। ਇਹਦੇ ਵਿੱਚ ਕੀ ਹੁੰਦਾ ਹੈ, ਲੋਹੇ ਦੇ ਵਿੱਚ ਹੁੰਦਾ ਹੈ ਜਿੰਦਲ ਦੀਆਂ ਨਾਲਾਂ। ਲੋਹੇ ਦੀ ਜਿਹੜੀ ਡਿਲੀਵਰੀ ਹੈ ਇਹਦੇ ਵਿੱਚ ਜਿੰਦਲ ਇੱਕ ਨੰਬਰ ਤੇ ਆ, ਉਹਦਾ ਵਜਨ ਜ਼ਿਆਦਾ ਹੁੰਦਾ, ਵਜਨ ਜ਼ਿਆਦਾ ਹੋਊਗਾ ਤਾਂ ਟੋਟੇ ਦੇ ਵਿੱਚ ਤੇ ਆਪਣਾ ਮੋਟਾ ਵੀ ਹੋਊਗਾ ਟੋਟਾ, ਠੀਕ ਹੈ ਨਾ, ਵਜਨ ਵੱਧ ਦੇ ਨਾਲ। ਤਾਂ ਹੁਣ ਜਿਹੜੀ ਨਾਲ ਆ ਇਹ ਦੋ ਟੋਟੇ ਦੇ ਪਾਣੀ ਵਾਲੇ ਸਾਰੇ ਖਰੇ ਪਏ ਆ, ਦੇਖੋ ਇੱਥੇ ਵੀ ਸੁਰਾਖ ਹੈ, ਠੀਕ ਆ, ਆਹ ਸੁਰਾਖ ਹੋ ਗਏ। ਆਹ ਟੋਟਾ ਜਿਹੜਾ ਥੱਲੇ ਵਾਲਾ ਬਿਲਕੁਲ ਹੀ ਖਰਿਆ ਪਿਆ, ਤਾਂ ਇਹਨੂੰ 8 ਸਾਲ ਹੋਏ ਆ, 2016 ਚ ਕਰੀਬ ਦੀ। ਇਹਦੇ ਪਰ ਜਾਂ ਲਿਖਿਆ ਵੀ ਆਲੂ ਪਰ 2016 ਚ ਬਣਿਆ ਤਾਂ ਇਹ ਆਹ ਹੋ ਗਈ, ਠੀਕ ਆ। ਇਸ ਤੋਂ ਬਾਅਦ ਆਹ ਦੇਖੋ ਜਮਾਂ ਹੀ ਖਰੀ ਪਈ ਆ, ਮੋਟਰ ਥੱਲੇ ਵੀ ਟੁੱਟ ਸਕਦੀ ਦੀ ਇਹ, ਠੀਕ ਆ ਨਾ। ਤਾਂ ਹੀ ਕਹਿੰਦੇ ਆ ਵੀ ਤਾਰ ਜਿਹੜੀ ਵਧੀਆ ਹੋਣੀ ਚਾਹੀਦੀ ਆ, ਤਾਰ ਉੱਪਰ ਦੱਬੀ ਵੀ ਹੋਵੇ ਤਾਂ ਸਭ ਤੋਂ ਬੈਸਟ ਹੁੰਦਾ। ਉਹਦੇ ਨਾਲ ਕੀ ਹੁੰਦਾ, ਦੱਬੀ ਵੀ ਨਾਲ ਜਾਂ ਮੋੜ ਘੇੜ ਦੇ ਵਿੱਚ ਤਾਰ ਪਿੱਛੇ ਨੂੰ ਖਿੱਚ ਨਹੀਂ ਹੁੰਦੀ ਹੈਗੀ, ਸਟਾਰਟਰ ਦੇ ਵਿੱਚ ਤਾਰ ਲੱਗੀ ਰਹਿੰਦੀ ਆ ਹਨਾ, ਤਾਂ ਕੋਈ ਨਾ ਕੋਈ ਬੰਨ ਜ਼ਰੂਰ ਪਾਉਣਾ ਚਾਹੀਦਾ। ਨੰਬਰ 4 ਤੇ ਬੋਰ ਨੂੰ ਮੋਟਰ ਕੱਢਣ ਤੋਂ ਬਾਅਦ ਢੱਕਣਾ ਜ਼ਰੂਰ ਚਾਹੀਦਾ। ਇਹਦੇ ਨਾਲ ਕੀ ਹੁੰਦਾ, ਡੱਡੂ ਹੋ ਗਿਆ ਜਾਂ ਕੋਈ ਸੱਪ ਕਈ ਵਾਰ ਵਿੱਚ ਗਿਰ ਜਾਂਦਾ, ਤਾਂ ਉਹ ਪੱਖੇ ਦੇ ਉਰੇ ਲੱਗ ਜਾਂਦਾ ਆ ਕੇ, ਤਾਂ ਪੱਖੇ ਦੇ ਉਰੇ ਆ ਕੇ ਲੱਗ ਜਾਂਦਾ, ਪਾਣੀ ਘਟ ਜਾਂਦਾ, ਫਿਰ ਮੋਟਰ ਦੁਬਾਰੇ ਕੱਢਣ ਵਾਲਾ ਚੱਕਰ ਹੋ ਜਾਂਦਾ। ਕਦੇ ਵੀ ਤੁਸੀਂ ਮੋਟਰ ਕੱਢਣੀ ਆ ਤਾਂ ਬੋਰ ਨੂੰ ਚੰਗੀ ਤਰ੍ਹਾਂ ਜਿਵੇਂ ਬੋਰੀ ਨਾਲ ਬੰਨ੍ਹ ਕੇ ਹੁਣ ਆਹ ਫੱਟਾ ਰੱਖ ਕੇ ਉੱਪਰ ਵਜਨ ਰੱਖਿਆ ਵੀ ਕੋਈ ਚੀਜ਼ ਵਿੱਚ ਗਿਰੇ ਨਾ, ਠੀਕ ਆ ਜੀ। ਐਦਾਂ ਦੀਆਂ ਵੀਡੀਓ ਦੇਖਣ ਵਾਸਤੇ YouTube channel ਨੂੰ ਸਾਡੇ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।